ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚਾਰ ਮਾਰਚ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਜਾ ਚੁੱਕਿਆ ਹੈ ਜੀ ਮੌਸਮ ਵਿਭਾਗ ਵੱਲੋਂ, ਔਰ ਜੋ ਤਾਜ਼ਾ ਅਪਡੇਟ ਆਈਆਂ ਨੇ ਉਹ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜੀ, ਜੋ ਤਾਜ਼ਾ ਅੰਕੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਪੰਜਾਬ ਦੇ ਮੌਸਮ ਨੂੰ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸਤਾਈ ਤਰੀਕ ਦੀ ਯਾਨੀ ਕਿ ਅੱਜ ਦੀ ਗੱਲ ਕਰ ਲਈਏ, ਜਿਵੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਬੱਦਲਵਾਈ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਬਣੀ ਹੋਈ ਸੀ ਤੇ ਇਹ 'ਚ ਵੀ ਇਹ ਦਰਸਾਇਆ ਗਿਆ ਜੀ ਬੱਦਲਵਾਈ ਜਿਹੜੀ ਹੈ ਅੱਜ ਬਣੀ ਹੋਈ ਸੀਗੀ। ਅਠਾਈ ਤਰੀਕ ਯਾਨੀ ਕੱਲ੍ਹ ਦੀ ਔਰ ਆਉਣ ਵਾਲੇ ਜਿਹੜੇ ਅਠਤਾਲੀ ਘੰਟੇ ਹੋਣਗੇ, ਯਾਨੀ ਕਿ ਅਠਾਈ ਉਨੱਤੀ ਫਰਵਰੀ ਨੂੰ ਮੌਸਮ ਕੁੱਲ ਮਿਲਾ ਕੇ ਸਾਫ਼ ਹੀ ਰਹੂਗਾ। ਟੁੱਟਵੀਂ ਬੱਦਲਵਾਈ ਆ ਜਿਹੜੀ ਕਿਤੇ ਕਿਤੇ ਬਣ ਸਕਦੀ ਹੈ, ਕੋਈ ਖਾਸਾ ਪ੍ਰਭਾਵ ਹੈ ਜਿਹੜਾ ਵੇਖਣ ਨੂੰ ਨਹੀਂ ਮਿਲੇਗਾ। ਉਨੱਤੀ ਦੀ ਰਾਤ ਤੋਂ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੋਊਗਾ ਜੀ ਤੇ ਇਹ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਊਗਾ। ਜਿਵੇਂ ਕਿ ਤੁਸੀਂ ਸਕਰੀਨ 'ਤੇ ਦੇਖ ਵੀ ਸਕਦੇ ਹੋ, ਇੱਕ ਤਰੀਕ ਔਰ ਦੋ ਤਰੀਕ ਨੂੰ ਜਿਹੜਾ ਸਿਸਟਮ ਦਾ ਮੇਨ ਪ੍ਰਭਾਵ ਹੈ ਉਹ ਵੇਖਣ ਨੂੰ ਮਿਲੇਗਾ ਜੀ। ਗੜੇਮਾਰੀ ਹੋ ਸਕਦੀ ਹੈ, ਪਲੱਸ ਤੇਜ਼ ਰਫ਼ਤਾਰ ਮੀਂਹ ਔਰ ਨਾਲ ਜਿਹੜੀਆਂ ਤੇਜ਼ ਹਵਾਵਾਂ ਜਿਨ੍ਹਾਂ ਦੀ ਰਫ਼ਤਾਰ ਹੋਏਗੀ ਚਾਲੀ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ, ਸੋ ਇਹ ਹਵਾਵਾਂ ਚੱਲ ਸਕਦੀਆਂ ਨੇ ਅਤੇ ਗੜੇਮਾਰੀ ਦੀ ਜਿਹੜੀ ਸੰਭਾਵਨਾ ਪੰਜਾਬ ਦੇ ਵਿੱਚ ਬਣਦੀ ਹੋਈ ਆ। ਦੋ ਦਿਨ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੂਗਾ, ਇੱਕ ਮਾਰਚ ਅਤੇ ਦੋ ਮਾਰਚ। ਤਿੰਨ ਮਾਰਚ ਨੂੰ ਇਹਦਾ ਪ੍ਰਭਾਵ ਖਟ ਜਿਹੜਾ ਘਟਣਾ ਸ਼ੁਰੂ ਹੋ ਜਾਏਗਾ, ਬੱਦਲਵਾਈ ਬਣ ਸਕਦੀ ਹੈ ਅਤੇ ਚਾਰ ਮਾਰਚ ਨੂੰ ਇਹ ਸਿਸਟਮ ਹੈ ਜਿਹੜਾ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਏਗਾ। ਹੁਣ ਜੇਕਰ ਦੇਖੀਏ ਜੀ ਅਲਰਟ ਕਿੱਥੇ ਕੀਤੇ ਗਏ ਨੇ, ਅਲਰਟ ਤੁਸੀਂ ਦੇਖ ਸਕਦੇ ਹੋ ਇੱਕ ਤਰੀਕ ਨੂੰ ਜਾਰੀ ਕੀਤੇ ਗਏ ਨੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ। ਦੋ ਤਰੀਕ ਨੂੰ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਜੀ, ਜਿਨ੍ਹਾਂ ਦੇ ਵਿੱਚ ਹੈਵੀ ਰੇਨ ਯਾਨੀ ਕਿ ਭਾਰੀ ਮੀਂਹ ਦਰਜ ਹੋ ਸਕਦੇ ਨੇ ਗਰਜ ਚਮਕ ਦੇ ਨਾਲ ਔਰ ਜਿਹੜੀ ਗੜੇਮਾਰੀ ਦੀ ਸੰਭਾਵਨਾ ਬਣਦੀ ਹੋਈ ਆ, ਚਾਲੀ ਪੰਜਾਹ ਕਿਲੋਮੀਟਰ ਦੀ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ, ਇਸ ਲਈ ਜਿਹੜੇ ਦੋ ਤਰੀਕ ਨੂੰ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਜੀ। ਉਸ ਤੋਂ ਬਾਅਦ ਤਿੰਨ ਤਰੀਕ ਨੂੰ ਕੋਈ ਅਲਰਟ ਨਹੀਂ ਹੈ ਜੀ। ਤਿੰਨ ਤਰੀਕ ਨੂੰ ਸਿਸਟਮ ਦਾ ਪ੍ਰਭਾਵ ਘੱਟ ਜਾਏਗਾ ਅਤੇ ਚਾਰ ਮਾਰਚ ਨੂੰ ਜਿਹੜਾ ਮੌਸਮ ਹੈ ਬਿਲਕੁਲ ਸਾਫ਼ ਹੋ ਜਾਏਗਾ ਜੀ। ਅਠਤਾਲੀ ਘੰਟੇ ਫਿਲਹਾਲ ਅਗਲੇ ਮੌਸਮ ਸਾਫ਼ ਹੈ, ਇੱਕ ਤਰੀਕ ਤੋਂ ਜਿਹੜੇ ਮੀਂਹ ਨੇ ਉਹ ਪੰਜਾਬ ਦੇ ਵਿੱਚ ਦਸਤਕ ਦੇਣਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।